ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ ਮਿੱਤਰੋ। ਅੱਜ ਪਹੁੰਚ ਚੁੱਕੇ ਆ ਮੰਡੀ ਜਗਰਾਉਂ। ਚੰਗੇ ਕੁਆਲਿਟੀ ਵਾਲੇ ਦੁਧਾਰੂ ਪਸ਼ੂ ਆਉਂਦੇ, ਆਪ ਜੀ ਨੂੰ ਪਤਾ ਹੀ ਆ, ਚੰਗੀ ਮਸ਼ਹੂਰ ਮੰਡੀ ਆ। ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜਾਏ ਤੇ ਆਪ ਨੂੰ ਜਲਦੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਆਸ ਕਰਦੇ ਜੋ ਇਸ ਚੈਨਲ ਨਾਲ ਸਾਡੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਕਿਤੋਂ ਵੀ ਖਰੀਦਦਾਰੀ ਦੋਸਤੋ ਕਰਨੀ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਤੇ ਪਲੂਣ ਆ, ਪਹਿਲਾ ਸੂਆ, ਚਾਰ ਦੰਦ ਮੂੰਹ, ਜਰਸੀ ਦੇ ਵਿੱਚ, ਪੰਜਾਬ ਦੀ ਜਰਸੀ ਦੇ ਵਿੱਚ ਵੈੜ ਆਉਂਦੀ ਆ। ਬਾਕੀ ਵਧੇਰੇ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਦਿੰਦੇ ਆ, ਕਰਦੇ ਆ ਗੱਲਬਾਤ। ਤੇ ਆਪਾਂ ਕਿਹੜੀ ਡਿਟੇਲ ਆਪਣੀ ਡਿਟੇਲ।
ਨਹੀਂ। ਹਾਂਜੀ ਹਾਂਜੀ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ।
ਆਪਣੀ ਹੈ?
ਹਾਂਜੀ ਹਾਂ।
ਕੀ ਨਾਮ ਹੈ?
ਰੋਸ਼ਨ ਜੀ।
ਰੋਸ਼ਨ।
ਹਾਂਜੀ।
ਤੇ ਪਿੰਡ?
ਪਿੰਡ ਸ਼ਰਵਾਨੀ ਕੋਟ ਕੇਲੋਂ ਜੀ।
ਬੜਾ
ਸ਼ਰਵਾਨੀ ਕੋਟ ਕੇਲੋਂ ਜੀ।
ਅੱਛਾ, ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਸਤਾਸੀ ਪਚਾਨਵੇਂ ਜ਼ੀਰੋ ਅਠਾਨਵੇਂ ਜੀ।
ਠੀਕ ਆ, ਇੱਕੋ ਲਿਆਂਦੀ ਆ?
ਨਾ, ਦੋ ਨੇ ਬਾਈ।
ਠੀਕ ਹੈ, ਦੋ ਲਿਆਂਦੀਆਂ। ਤੇ ਪਹਿਲਾ ਸੂਆ ਪਲੂਣੀ ਆ, ਕਿੰਨਾ ਕੁ ਦੁੱਧ ਪਾ ਜੂਗੀ?
ਹਾਂਜੀ, ਪਹਿਲਾਂ ਦੁੱਧ ਦੇ ਦੂਗੀ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ।
ਠੀਕ ਆ, ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ, ਮਾੜਾ ਗੇੜਾ ਕਢਾਈਏ ਬਾਹਰ ਨੂੰ। ਲਓ ਜੀ, ਚਾਰ ਦੰਦ ਮੂੰਹੋਂ ਵੱਛੀ ਜਰਸੀ ਦੇ ਵਿੱਚ ਆਉਂਦੀ ਆ ਤੇ ਬਹੁਤ ਖੂਬਸੂਰਤ ਆ। ਠੀਕ ਹੈ ਜੀ, ਤੇ ਰੈੱਡ ਰੈੱਡ ਕਲਰ ਆ, ਬਹੁਤ ਪਿਆਰਾ ਤੇ ਸੋਹਣੀ ਹਾਈਟ ਹੂਟ ਬੜੀ ਲੰਬੀ ਆ। ਠੀਕ ਹੈ ਜੀ, ਥਣ ਚੱਡਾ ਵੀ ਬਹੁਤ ਸੋਹਣਾ ਲੱਗਾ ਕਮਾਲ ਦਾ ਵੱਛੀ ਨੂੰ। ਤੇ ਕਰ ਲਓ ਦਰਸ਼ਨ। ਠੀਕ ਹੈ ਜੀ, ਲਓ ਜੀ। ਬਾਈ ਜੀ ਇਹਦਾ ਕੀ ਮੁੱਲ ਕਰਦੇ ਜੀ?
ਮੁੱਲ ਜੀ ਇਹਦਾ ਬਾਨਵੇਂ ਹਜ਼ਾਰ ਰੁਪਈਆ।
ਲਾਸਟ ਕਿੰਨੇ ਦੀ ਛੱਡ ਦਾਂਗੇ?
ਪਚਾਸੀ ਦੀ ਜੀ।
ਹੋਰ ਕੋਈ?
ਬਾਅਦ ਦੋ ਹੋਰ ਸ਼ਾਮ ਕਰ
ਹੋਰ ਕੋ ਕਰ ਦਾਂਗੇ? ਤਿਰਾਸੀ ਦੀ, ਤਿਰਾਸੀ ਦੀ ਦੇ ਦਾਂਗੇ। ਲਓ ਜੀ, ਤਿਰਾਸੀ ਹਜ਼ਾਰ ਦੇ ਵਿੱਚ ਜੋ ਤੁਹਾਨੂੰ ਵੈੜ ਦਿੱਤੀ ਜਾਊਗੀ, ਮੂੰਹ ਚਾਰ ਦੰਦ ਆ, ਖਰੀਦਦਾਰੀ ਕਰ ਲਿਓ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।